ਉਧਰ ਰਣਜੀਤ ਨੰਬਰਦਾਰ ਜੀ ਐਲਾਨ ਕਰਾ ਕੇ ਗਏ ਆ ਵੀ ਪਾਰਸ ਸਰਾਓ ਜੀ ਜਿਹੜੇ ਮੇਲੇ ਤੇ ਆਖਣਗੇ ਉਸੇ ਮੇਲੇ ਤੇ ਵੱਡੀ ਗੱਡੀ ਦਿੱਤੀ ਜਾਵੇਗੀ। ਜ਼ੋਰਦਾਰ ਤਾੜੀਆਂ ਮਾਰ ਦਿਓ ਜੀ। ਕਿਆ ਬਾਤ ਹੈ, ਗੱਡੀਆਂ ਮੋਟਰਸਾਈਕਲਾਂ ਦੀਆਂ ਗੱਲਾਂ ਕਹਿੰਦੇ ਚੱਠਿਆਂ ਦੇ kabaddi ਕੱਪ ਤੇ ਹੁੰਦੀਆਂ ਮੇਰੇ ਮਿੱਤਰੋ। ਬਹੁਤ ਵੱਡਾ ਧੰਨਵਾਦ।
ਮੇਰੀ ਬੇਨਤੀ ਹੈ, ਜਿਹੜੀਆਂ ਟੀਮਾਂ ਮੈਚ ਪਲੇ ਕਰ ਗਈਆਂ, ਮੇਰਾ ਵੀਰ ਬਣ ਕੇ ਯਾਰ ਗਰਾਊਂਡ ਕਲੀਅਰ ਕਰ ਦਿਓ। ਜਿਹੜੀਆਂ ਅਗਲੇ ਮੈਚ ਦੀਆਂ ਟੀਮਾਂ ਉਹ ਬੈਠ ਜਾਣ। ਆਹ ਦਰਸ਼ਕ ਵਿਚਾਰੇ ਸਵੇਰ ਦੇ ਖੜੇ ਐ, ਇਹਨਾਂ ਨੂੰ ਆਪਾਂ ਮੈਚ ਵਿਖਾ ਦਈਏ। ਸਾਰੇ ਭਰਾਵਾਂ ਦੇ ਚਰਨਾਂ ਦੇ ਵਿੱਚ ਬੇਨਤੀ ਹੈ, ਜਿਨ੍ਹਾਂ ਦੀ ਗਰਾਊਂਡ ਦੇ ਵਿੱਚ ਕੋਈ ਡਿਊਟੀ ਨਹੀਂ, ਉਹ ਭਰਾ ਬਣ ਕੇ ਯਾਰ ਤੁਹਾਡੇ ਚਰਨਾਂ ਦੇ ਵਿੱਚ ਬੇਨਤੀ ਕਰਦੇ ਆ, ਗਰਾਊਂਡ ਕਲੀਅਰ ਕਰ ਦਿਓ। ਇੱਕ ਵੱਡਾ ਮੈਚ ਖੇਡ ਮੈਦਾਨ ਦੇ ਵਿੱਚ ਸ਼ੁਰੂ ਹੋ ਗਿਆ ਹੈ। ਮੇਨ ਸਟੇਜ ਤੋਂ ਖੱਬੇ ਪਾਸੇ ਟੀਮ ਜਿਹੜੀ ਅਣਦਾਣੇ ਪਿੰਡ ਦੀ ਖੇਡ ਰਹੀ ਹੈ ਔਰ ਦੂਜੇ ਪਾਸੇ ਫਤਿਹ ਕਲੱਬ ਮੂਣਕ ਹੈ। ਆਹ ਸੁਭਾਸ਼ ਸਿੰਘ ਦਾ ਪੁੱਤਰ ਹੈ, ਇਹ ਮਾਤਾ ਬਤੇਰੀ ਦੇਵੀ ਦੀਆਂ ਅੱਖਾਂ ਦਾ ਤਾਰਾ ਹੈ, ਇਹ ਟਰੈਕਟਰਾਂ ਦਾ ਜੇਤੂ ਹੈ, ਇਹ ਚੰਦਰਾ ਲੋਕਾਂ ਦੇ ਦਿਲ ਲੁੱਟ ਕੇ ਲੈ ਜਾਂਦਾ ਹੈ। ਆਹ ਬਾਪਰੀਆ ਰਕੇਸ਼ ਬੱਜਾ ਹਿੱਕ ਦੇ ਵਿੱਚ ਗੋਲੀ ਦੇ ਵਾਂਗਰਾਂ। ਕਿਆ ਬਾਤ ਹੈ ਵੇ ਜੱਟਾ, ਕਿਆ ਬਾਤ ਹੈ। ਇਹ ਕਹਿੰਦੇ ਛੋਟੀ ਉਮਰ ਦਾ ਵੱਡਾ ਖਿਡਾਰੀ ਬਣ ਗਿਆ, ਇਹ ਵੱਡੀਆਂ ਗੱਲਾਂ ਕਰਵਾ ਗਿਆ ਰਵੀ।
ਆਓ ਵੱਡੀਆਂ ਗੱਲਾਂ ਕਰਾ ਗਿਆ। ਡਾਂਡ ਵਾਲਾ ਅੰਕਿਤ kabaddi ਪਾ ਰਿਹਾ ਹੈ। ਡਾਕਟਰ ਅਮਨਦੀਪ ਸਰਾਓ ਜੀ ਸਾਡੇ ਨਾਲ, ਗੁਲਾਬ ਸਰਾਓ ਜੀ ਵੱਡੇ ਵੀਰ, ਬਹੁਤ ਸਾਰਾ ਮਾਣ ਸਨਮਾਨ ਪੰਜਾਬੀ ਬੋਲਾਂ ਦੇ ਲਈ ਇੱਕ ਹਜ਼ਾਰ ਰੁਪਏ ਦਾ ਕਰਦੇ ਆ, ਵੱਡਾ ਧੰਨਵਾਦ ਹੈ। ਚੱਕ ਦੇਸ ਰਾਜ ਵਾਲਾ ਗੱਗੀ ਹੈ, ਇਹਨੇ ਭੁਲੱਥਾਂ ਦੇ ਵਿੱਚੋਂ ਅਮਰੀਕਾ ਵਾਲੇ ਜੈਰੋ ਨੂੰ ਜੱਫਾ ਲਾ ਕੇ ਢਾਈ ਲੱਖ ਤੇ ਲੰਡੀ ਜੀਪ ਜਿੱਤੀ ਹੈ।
ਦੱਸ ਕੀ ਕਰਾਵਾਂ ਹੁਣ ਮਾਲਵਿੰਦਰਾ, ਮਾਪਿਆਂ ਨੇ ਮਾਰਤਾ ਬੂਹੇ ਨੂੰ ਜਿੰਦਰਾ। ਇਹ ਗੋਬਿੰਦਪੁਰੀਏ ਕਰਨੈਲ ਸਿੰਘ ਧਾਲੀਵਾਲ ਦਾ ਮੁੰਡਾ, ਇਹ ਝੋਟਾ ਕਦੇ ਕਦੀ ਰੁਕਦਾ। ਇਹ ਕਰਨੈਲ ਸਿੰਘ ਦਾ ਭਤੀਜਾ ਮੇਰੇ ਵੀਰਿਓ, ਇਹ ਮਾਤਾ ਗੁਰਜੀਤ ਕੌਰ ਦੀਆਂ ਅੱਖਾਂ ਦਾ ਤਾਰਾ ਹੈ। ਗੋਬਿੰਦਪੁਰੀਆ ਮਾਲਾ ਕਹਿੰਦੇ ਇੰਗਲੈਂਡ ਖੇਡ ਆਇਆ ਹੈ। ਇਹ ਮੂਣਕ ਵਾਲੇ ਬੂੰਦੀ ਦਾ ਤਿਆਰ ਕੀਤਾ ਪੱਠਾ ਹੈ। ਮਨਦੀਪ ਬੱਲਰਿਆਂ ਵਾਲਾ ਇਸ ਸਮੇਂ kabaddi kabaddi ਕਰਦਾ ਹੋਇਆ ਹੈ। ਰਵੀ ਬੋਲ ਸੋਹਣਿਆ ਬੋਲ ਮੇਰੇ ਵੀਰੇ।
ਲਓ ਬੱਲਰਿਆਂ ਦੀ ਧਰਤੀ ਦਾ ਕਹਿੰਦੇ ਮਨਦੀਪ kabaddi ਪਾ ਰਿਹਾ ਹੈ। ਅਰਸ਼ ਕੈਨੇਡਾ ਵਾਲਾ ਜੁੜਿਆ ਹੋਇਆ ਇਹਦੇ ਮੇਲੇ ਦੇ ਨਾਲ। ਚੱਕ ਦੇਸਰਾਜ ਵਾਲਾ ਮਿੱਠੂ ਦਾ ਚੇਲਾ ਹੈ, ਪਰ ਸਾਹਮਣੇ ਕਹਿੰਦੇ ਬੂੰਦੀ ਦਾ ਚੇਲਾ ਕਮਾਲ ਕਰ ਗਿਆ ਮੇਰੇ ਵੀਰੋ। ਰਕੇਸ਼ ਬੌਪਰ ਵਾਲਾ ਹੈ, ਖੇਡਿਆ ਇੰਗਲੈਂਡ ਦੀਆਂ ਖੇਡ ਮੈਦਾਨਾਂ ਦੇ ਵਿੱਚ ਟੈਲਫੋਰਡ ਦੀ ਕਲੱਬ ਦੇ ਲਈ ਮੇਰੇ ਵੀਰੋ। ਇਸੇ ਸਾਲ ਇਹਨੇ ਸੀਸਰ ਦੇ ਭੁਰੀਏ ਨਾਲ ਰੇਡਾਂ ਪਾਈਆਂ। ਧਰਮਪੁਰੇ ਦੇ ਕੁਲਵਿੰਦਰ ਦੀਆਂ ਗੱਲਾਂ ਗੱਲਾਂ ਦੁੱਗਾਂ ਵਾਲੇ ਖੁਸ਼ੀ ਦੀਆਂ ਹੋਈਆਂ ਉਸ ਟੀਮ ਦੇ ਲਈ। ਆਓ ਸੁਭਾਸ਼ ਸਿੰਘ ਦਾ ਪੁੱਤ ਕਹਿੰਦੇ ਰਕੇਸ਼ ਬੌਪਰੀ ਹੈ, ਤਕੜਾ ਨੰਬਰ ਜੋੜ ਗਿਆ ਮੇਰੇ ਵੀਰੋ।
ਕਿਆ ਬਾਤ ਹੈ, ਬੂਟਾ ਅਣਦਾਣੇ ਵਾਲਾ, ਗੱਗੀ ਦੇਸਰਾਜ ਵਾਲਾ ਤੇ ਗੋਬਿੰਦਪੁਰੀਆ ਮਾਲਾ ਮਠੱਡਿਆਂ ਦੇ ਸੱਤੇ ਲਈ ਗ੍ਰੇਵਜ਼ੈਂਡ ਦੇ ਬਾਰਕਿੰਗ ਦੇ ਲਈ ਇੰਗਲੈਂਡ ਖੇਡ ਕੇ ਆਏ ਐ। ਇਹ ਵੱਡੀਆਂ ਗੱਲਾਂ ਕਰਵਾ ਕੇ ਆਏ ਨੇ। ਡਾਹਣ ਵਾਲਾ ਅੰਕਿਤ ਇਸ ਸਮੇਂ kabaddi kabaddi ਕਰਦਾ ਹੋਇਆ। ਨੇਤ ਇਸ਼ਕ ਕੰਬਖਤ ਹੁੰਦਾ, ਖੁਰ ਜਾਂਦੀਆਂ ਹੱਡੀਆਂ ਨੇ। ਆਓ ਸੱਜਣ ਜੀ, ਤੁਸੀਂ ਵੱਡੇ ਬੰਦੇ ਹੋ।
ਓਏ ਤੁਹਾਡੀਆਂ ਤੇ ਗੱਲਾਂ ਹੀ ਵੱਡੀਆਂ ਨੇ, ਤੁਸੀਂ ਵੱਡੇ ਬੰਦੇ ਹੋ, ਤੁਹਾਡੀਆਂ ਤੇ ਗੱਲਾਂ ਵੱਡੀਆਂ ਨੇ। ਡਾਂਡ ਵਾਲਾ ਅੰਕਿਤ ਕਹਿੰਦੇ ਚੋਟੀ ਦਾ ਨੰਬਰ ਜੋੜ ਗਿਆ ਖੇਡ ਮੈਦਾਨ ਦੇ ਵਿੱਚ।
ਆਪਣੀ ਟੀਮ ਦੇ ਲਈ ਮੇਰੇ ਮਿੱਤਰੋ। ਲਓ ਸਾਹਮਣੇ ਬੂਟਾ ਮੂਣਕ ਦਾ ਹੈ, ਮਿਆਉਂਦਾ ਕਾਕਾ, ਜਾਫੀ ਚਾਰ ਨੇ, ਗੋਬਿੰਦਪੁਰੀਆ ਮਾਲਾ ਆ ਵੀ ਖੇਡਿਆ ਕਹਿੰਦੇ ਗ੍ਰੇਵਜੈਂਡ ਬਾਰਕਿੰਗ ਦੀ ਖੇਡ ਕਲੱਬ ਦੇ ਲਈ ਇੰਗਲੈਂਡ ਦੀਆਂ ਮੈਦਾਨਾਂ ਦੇ ਵਿੱਚ, ਪਰ ਕਿਉੜਕ ਵਾਲਾ ਵਿਸਲਾ ਮਾਰਦਾ ਪ੍ਰੋਫੈਸਰ ਸਾਹਿਬ, ਨੰਬਰ ਮਾਲੇ ਦੇ ਹਿੱਸੇ ਜੁੜ ਗਿਆ।
ਗੋਬਿੰਦਪੁਰੀਆ ਮਾਲਾ ਕਹਿੰਦੇ ਕਮਾਲ ਕਰ ਗਿਆ ਚੱਠਿਆਂ ਦੇ ਵਿੱਚ ਮੇਰੇ ਵੀਰੋ। ਪਿਛਲੇ ਸਾਲ ਦਾ ਨੌਜਵਾਨ ਚੈਂਪੀਅਨ ਖਿਡਾਰੀ, ਉਹ ਤਾਂ ਪਿਛਲੇ ਸਾਲ ਵੀ ਗੱਲਾਂ ਵੱਖਰੀਆਂ ਕਰਵਾਈਆਂ। ਬੈਠ ਜਾਓ ਮੇਰਾ ਵੀਰ ਬਣ ਕੇ, ਤੁਹਾਡੇ ਚਰਨਾਂ 'ਚ ਬੇਨਤੀ ਕਰਦੇ ਆ। ਆਹ ਵੇਖ ਯਾਰ ਕਿੰਨੀ ਦੁਨੀਆ ਖੜੀ ਐ, ਇਹਨਾਂ ਨੂੰ kabaddi ਵੇਖ ਲੈਣ ਦਿਓ। ਇਹ ਬੱਲਰਿਆਂ ਵਾਲਾ ਮਨਦੀਪ ਸਿੰਘ ਹੈ, ਥੱਬਾ ਕੁ ਜ਼ੁਲਫਾਂ ਵਾਲਿਆ, ਸੱਜਣਾ ਵੇ ਮੇਰਿਆ ਲਾੜਿਆ, ਅੜਿਆ ਵੇ ਤੇਰੀ ਯਾਦ ਨੇ ਮੇਰਾ ਕੱਢ ਕਲੇਜਾ ਖਾ ਲਿਆ। ਮਹੀਪਾਲ ਭੁੱਲਣ ਜੀ ਕਿਹੜੇ ਪਾਸੇ ਨੇ, ਕਿਉਂ ਬਾਂਗੜ ਸਾਹਿਬ ਆਉਂਦਾ ਨਜ਼ਾਰਾ। ਆਹ ਹਰਪਾਲ ਖੜਿਆਲ ਤੋਂ ਪੁੱਜਿਆ ਹੋਇਆ ਹੈ, ਲੈਕਚਰਰ ਰੋਸ਼ਨ ਲਾਲ ਜੀ ਪੁੱਜੇ ਹੋਏ ਹੈ ਤੇ ਦਿੜਦੇ ਵਾਲਾ ਸਤਿਗੁਰ ਘਮਾਣ ਬੈਠਾ ਹੈ। ਤੇਰੀ ਅੱਖ ਨੇ ਸ਼ਰਾਰਤ ਕੀਤੀ, ਲੁੱਟ ਗਿਆ ਘਮਾਣ ਚੰਦਰਾ। ਇਹ ਬੋਪੁਰੀਆ ਰਕੇਸ਼ ਆ ਮੇਰੇ ਮਿੱਤਰੋ, ਕਿਹਦੀ ਹਿੱਕ 'ਚ ਵੱਜੂਗਾ ਅੱਜ, ਕਮਾਲ ਕਮਾਲ ਕਰੂਗਾ। ਅੱਜ ਚੱਠਿਆਂ ਦੇ ਵਿੱਚ ਕਮਾਲ ਹੋਈ ਜਾਂਦੀ ਹੈ ਦੁਨੀਆ kabaddi ਤੇ।
ਆਓ ਦਿਆਲ ਹੋਈ ਜਾਂਦੀ ਹੈ ਦੁਨੀਆ kabaddi ਤੇ, ਦਿਆਲ ਹੋਈ ਜਾਂਦੀ ਹੈ। ਕੈਮਰਾਮੈਨ ਖੇਡ ਮੈਦਾਨ ਦੇ ਵਿੱਚ ਆਵੇ, ਬੇਨਤੀ ਹੈ ਸਾਡੇ ਕੈਮਰਾਮੈਨ ਵੀਰ ਨੂੰ। ਲਓ ਖੇਡ ਮੈਦਾਨ ਦੇ ਵਿੱਚ ਚੋਟੀ ਦਾ ਨੰਬਰ ਜੋੜ ਗਿਆ ਹੈ। ਇਧਰਲੇ ਪਾਸੇ ਇੱਕ ਲਾਈਟ ਬੰਦ ਹੈ ਜੀ, ਮੇਰੀ ਬੇਨਤੀ ਹੈ ਧੰਨਾ ਮਹਿਲਾ ਚੌਕ, ਇਹ ਜ਼ਰੂਰ ਇੱਕ ਵਾਰ ਚੈੱਕ ਕਰ ਲਈਏ। ਲਓ ਬੱਲਰਿਆਂ ਵਾਲਾ ਮਨਦੀਪ kabaddi ਪਾ ਰਿਹਾ ਹੈ, ਇਹ ਸਾਡੇ ਗੁਲਾਬ ਸਰਾਓ ਦੇ ਸਹੁਰਿਆਂ ਤੋਂ ਪੁੱਜਿਆ ਹੋਇਆ ਕਹਿੰਦੇ। ਆਓ ਖੇਡ ਮੈਦਾਨ ਦੇ ਵਿੱਚ ਅਣਸਿਪ ਦਾ ਬੈਸਟ ਜਾਫੀ ਬਣਿਆ ਕਹਿੰਦੇ ਅਣਦਾਣੇ ਦਾ ਬੂਟਾ ਮੇਰੇ ਵੀਰੋ, ਪਰ ਬੱਲਰਿਆਂ ਵਾਲਾ ਮਨਦੀਪ ਚੋਟੀ ਦਾ ਨੰਬਰ ਜੋੜ ਗਿਆ ਆਪਣੀ ਟੀਮ ਦੇ ਲਈ।
ਗੋਬਿੰਦਪੁਰੀਆ ਮਾਲਾ ਇਸ ਸਮੇਂ kabaddi kabaddi ਕਰਦਾ ਹੋਇਆ ਹੈ। ਮਾਣ ਵੱਡੇ ਬੈਲੀਆਂ ਦਾ ਤੋੜ ਦਿਆਂਗੇ, ਓਏ ਪਿਛਲੀ ਦੀ ਭਾਜੀ ਅੱਜ ਮੋੜ ਦਿਆਂਗੇ। ਕੌਣ ਮੋੜ ਕੇ ਜਾਊ ਪਿਛਲੀ ਭਾਜੀ ਮੇਰੇ ਮਿੱਤਰੋ, ਇਹ ਚੱਠਿਆਂ ਦੇ ਮੇਲੇ ਦੇ ਪਤਾ ਲੱਗੂਗਾ। ਡਬਲ ਟੱਚ ਦੇ ਫੈਸਲੇ ਹੈ, ਜਸਵੀਰ ਕਿਉੜਕਾ ਵਾਲਾ ਫੈਸਲੇ ਕਰ ਗਿਆ ਹੈ ਕਿ ਭੱਠਲਾਂ ਦਾ ਜਸਵੀਰ ਨਹੀਂ ਜਜ਼ਬਾ, ਇੱਕੀਆਂ ਦੀ ਇਕਤਾਲੀ ਵੇਖੀ ਪਾ ਕੇ ਜਾਊਗਾ, ਲੁਕਣ ਕਿਤੇ ਨਹੀਂ ਦੇਣੇ ਵੇਖੀ ਡਾਂਗਾ। ਬਿੱਟੂ ਭਾਸ ਹੋਰੀ ਪੁੱਜੇ ਹੋਇਆ, ਜੋਰਾ ਸਕਰਾਲੀ ਪੁੱਜਿਆ ਹੋਇਆ, ਇੰਦਰਜੀਤ ਪ੍ਰਧਾਨ ਹੋਰੀ ਪੁੱਜੇ ਹੋਇਆ, ਪ੍ਰੀਤ ਸਕਰਾਲੀ ਹੋਰੀ। ਇੱਕੀ ਸਤੰਬਰ ਨੂੰ ਆਹੀ ਕੁਝ ਭਾਸੋਂ ਦੇ ਵਿੱਚ ਹੋਊਗਾ। ਅਣਦਾਣੇ ਵਾਲਾ ਬੂਟਾ ਕਰ ਗਿਆ ਕੰਮ ਕਸੂਤਾ।
ਡਾਂਡਾਲਾ।
ਓਏ ਬਾਈ ਮੈਚ ਕਿਵੇਂ ਲੱਗਦਾ?
ਆਹੀ ਕੁਝ ਦੁਨੀਆ ਵੇਖਣਾ ਚਾਹੁੰਦੀ ਸੀ। ਅੱਜ ਲੋਕ ਬਾਹਰ ਬੈਠੇ ਗੱਲਾਂ ਕਰਦੇ ਆ ਵੀ ਚੱਠਿਆਂ ਦੇ ਵਿੱਚ ਸਾਰਾ punjab ਤੇ ਹਰਿਆਣਾ ਸੱਦ ਲਿਆ ਕਹਿੰਦੇ। ਉਹ ਕਲੱਬ ਵਾਲਿਆਂ ਨੇ ਅੱਜ ਹਰਿਆਣੇ ਤੇ punjab ਦੀ ਕਰੀਮ ਸੱਦ ਲਈ ਮੇਰੇ ਵੀਰੋ। ਲਓ ਖੇਡ ਮੈਦਾਨ ਦੇ ਵਿੱਚ ਰਕੇਸ਼ ਬੋਪਰੀ ਹੈ, ਇੱਕ ਪਾਸੇ ਰੇਡ ਪਾ ਰਿਹਾ ਹੈ। ਹੁਸ਼ਿਆਰੇ ਦੀਆਂ ਗੱਲਾਂ ਹੋਈਆਂ ਨੇ, ਗੱਲਾਂ ਪ੍ਰਵੀਨ ਦੀਆਂ, ਗੱਲਾਂ ਮੁਸਤਾਕ ਸਰਪੰਚ ਦੀਆਂ। ਆਓ ਖੇਡ ਮੈਦਾਨ ਦੇ ਵਿੱਚ
ਪੁਆਇੰਟ ਦਾ ਵਾਅਦਾ ਕਰਦਾ ਹੋਇਆ ਹੈ। ਮੇਰੀ ਬੇਨਤੀ ਹੈ ਡੂਮਰਥਾ ਤੇ ਕਰੌਦਾ ਇਸ ਤੋਂ ਅਗਲੇ ਮੈਚ ਦੀਆਂ ਟੀਮਾਂ, ਫਿਰ ਮੈਚ ਹੋਊਗਾ ਖਰਕ ਪਾਂਡਵਾ ਤੇ ਸਿੰਘਵਾਲ ਦੀਆਂ ਟੀਮਾਂ ਦਾ, ਫਿਰ ਲਹਿਲੀ ਤੇ ਖਰਨ ਦੀਆਂ ਟੀਮਾਂ ਤਿਆਰੀ ਦੇ ਵਿੱਚ। ਗੁਰਜੀਤ ਦਾ ਪੇਂਡੂ ਹੈ, ਇਹ ਪੰਮੇ ਦਾ ਪੇਂਡੂ ਹੈ। ਇੱਕ ਪਾਸੇ ਅਣਦਾਣੇ ਵਾਲਾ ਬੂਟਾ ਕਮਾਲ ਕਰੂ ਕਿ ਨਹੀਂ ਮੇਰੇ ਮਿੱਤਰੋ?
ਇਹ ਹੁਣੇ ਹੁਣੇ ਮੋਟਰਸਾਈਕਲ ਜਿੱਤ ਕੇ ਆਇਆ ਹੈ। ਉਧਰ ਬਾਦਲਗੜੀਆ ਜੀਤਾ ਵੀ ਪੁੱਜਿਆ ਹੋਇਆ ਹੈ, ਜੀਤੇ ਨੇ ਵੀ ਦੁਨੀਆ ਨਚਾਈ ਹੈ। ਸਾਰੇ ਯਾਰਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ। ਮੈਚ ਵੱਡਾ ਹੈ, ਬਾਹਲਾ ਵੱਡਾ ਹੈ, ਗੱਲਾਂ ਵੱਡੀਆਂ ਚੱਠਿਆਂ ਦੇ ਵਿੱਚ ਹੋ ਗਈਆਂ। ਆਹ ਗੋਬਿੰਦਪੁਰੀਆ ਮਾਲਾ kabaddi kabaddi ਕਰਦਾ ਹੋਇਆ ਹੈ। ਇੱਕ ਪਾਸੇ ਮਿਉਰਕਾ ਵੀ ਹੱਥਾਂ ਚੋਂ ਤਿਲਕਦਾ ਜਾਵੇ। ਡਾਣ ਵਾਲਾ ਅੰਕਿਤ ਅਗਲੀ kabaddi ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਿਆ ਹੈ ਚੋਬਰ ਬੂਟਾਂ ਦਾਣਾ ਤੇ ਗੱਗੀ ਚੱਕ ਦੇਸਰਾਜ ਦੀ ਧਰਤੀ ਦਾ ਹੈ। ਨਾਲ ਨੌਜਵਾਨ ਖੇਡ ਮੈਦਾਨ ਦੇ ਵਿੱਚ ਗੁਰਮੀਤ ਵਰਗੇ ਅਣਦਾਣੇ ਪਿੰਡ ਦੇ ਚਾਰ ਜਾਫੀ ਤਿਆਰ ਬਰ ਤਿਆਰ ਹੈ। ਉਧਰ ਮਦਨਜੀਤ ਸਰਾਓ ਕਹਿੰਦਾ ਅੱਜ ਸਾਡੇ ਬੀਓ ਮਾਨ ਦਾ ਜਨਮ ਦਿਨ ਹੈ, ਤੈਨੂੰ ਹੈਪੀ ਬਰਥਡੇ ਯਾਰਾ ਓਏ, ਮਹਿੰਗੇ ਮੁੱਲ ਦੀ ਨੂੰ ਬਹੁਤ ਬਹੁਤ ਮੁਬਾਰਕਾਂ ਹੈ। ਮਨੀ ਮਾਨ ਵੱਲੋਂ ਵੱਡੀਆਂ ਵਧਾਈਆਂ ਹੈ ਸਾਡੇ ਯਾਰ ਨੂੰ। ਅੱਜ ਬੀਓ ਮਾਨ ਦਾ ਹੈਪੀ ਬਰਥਡੇ ਹੈ। ਮੂਨਕ ਦੀ ਟੀਮ ਖੇਡ ਰਹੀ ਹੈ। ਅੱਜ ਕਹਿੰਦੇ ਏਸ਼ੀਆ ਕੱਪ ਦੇ ਕਪਤਾਨ ਦਾ ਵੀ ਜਨਮ ਦਿਨ ਹੈ। ਸਵਰਗੀ ਨੱਥਾ ਸਿੰਘ ਦੇ ਪੁੱਤਰ ਦੀ ਗੱਲ ਤੁਰਦੀ ਹੈ, ਪਰ ਗੋਬਿੰਦਪੁਰੀਆ ਮਹੱਲਾ ਹੈ। ਦੱਸ ਕੀ ਕਰਾਂ ਮੈਂ ਹੁਣ ਮਾਲਵਿੰਦਰਾ, ਮਾਪਿਆਂ ਨੇ ਮਾਰਤਾ ਬੂਹੇ ਨੂੰ ਜਿੰਦਰਾ। ਰਵੀ, ਕੀ ਖਿਆਲ ਹੈ?
ਆਓ ਸਾਹਮਣੇ ਮਿਆਉਂ ਵਾਲਾ ਕਾਕਾ ਟਰਾਈ ਕਰਦਾ ਪਰ ਮਾਲਾ ਭੱਜ ਗਿਆ ਮੇਰੇ ਵੀਰੋ। ਗੋਬਿੰਦਪੁਰੀਆ ਮਾਲਾ ਇੱਕ ਚੋਟੀ ਦਾ ਨੰਬਰ ਆਪਣੀ ਟੀਮ ਦੇ ਲਈ ਜੋੜ ਗਿਆ। ਇਧਰ ਮਾਲਾ ਚੈਨ ਦੇ ਵਿੱਚ ਆ ਗਿਆ ਬਾਈ। ਕੀ ਬਾਤ ਹੈ,
ਕਿਆ ਬਾਤ ਹੈ, ਕਿਆ ਬਾਤ ਹੈ ਵੇ ਜੱਟਾ, ਕਿਆ ਬਾਤ ਹੈ। ਇੱਕ ਪਾਸੇ ਮਨਦੀਪ ਹੈ, ਦੂਜੇ ਪਾਸੇ ਮਾਲਾ ਹੈ, ਇੱਕ ਕੰਨੀ ਤੇ ਗੱਗੀ ਹੈ। ਹੁਣ ਮੈਨੂੰ ਲੱਗਦਾ ਗੱਲ ਕਸੂਤੀ ਜਾਪਦੀ ਹੈ। ਬੱਲਰਿਆਂ ਵਾਲਾ ਮਨਦੀਪ ਸਿੰਘ, ਰਵੀ ਕਹਿੰਦਾ ਵੀ ਸਾਡੇ ਪ੍ਰਧਾਨ ਸਾਹਿਬ ਦੇ ਸਹੁਰੇ ਪਿੰਡ ਦਾ ਮੁੰਡਾ ਹੈ, ਇਹ ਬੱਲਰਿਆਂ ਵਾਲਾ ਹੈ। ਆਓ ਸਾਹਮਣੇ ਵੇਖਦੇ ਹਾਂ ਮਨਦੀਪ ਸਿੰਘ ਪੁਆਇੰਟ ਦਾ ਵਾਧਾ ਕਰਦਾ ਹੋਇਆ ਹੈ। ਇੱਕ ਪਾਸੇ ਰਕੇਸ਼ ਬੋਪਰੀਆ kabaddi kabaddi ਕਰਦਾ ਹੋਇਆ ਚੋਬਰ, ਇਹ ਟਰੈਕਟਰ ਜਿੱਤ ਗਿਆ ਹੈ, ਇਹ ਵਿਦੇਸ਼ਾਂ ਦੇ ਵਿੱਚ ਧੰਨ ਧੰਨ ਕਰਵਾ ਗਿਆ ਹੈ। ਇਹ ਨੌਜਵਾਨ ਕਹਿੰਦੇ ਲੋਕਾਂ ਦੇ ਦਿਲ ਲੁੱਟ ਕੇ ਲੈ ਜਾਂਦਾ ਹੈ। ਪੁਆਇੰਟ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਕਰਦਾ ਹੋਇਆ ਹੈ। ਬੱਲਰਾ ਪਿੰਡ ਹੈ ਮਨਦੀਪ ਸਿੰਘ ਦਾ। ਇਸ ਸਮੇਂ ਨੌਜਵਾਨ ਰੇਡ ਪਾਉਣ ਦੇ ਲਈ ਵਾਧਾ ਹੋਇਆ ਹੈ।
ਖੇਡੂ ਇਸੇ ਸਾਲ ਕਹਿੰਦੇ ਨਿਊਜ਼ੀਲੈਂਡ ਦੀਆਂ ਖੇਡ ਮੈਦਾਨਾਂ ਦੇ ਵਿੱਚ ਜ਼ਿੰਦਗੀ ਦਾ ਪਹਿਲਾ ਮੋਟਰਸਾਈਕਲ ਜਿੱਤਿਆ ਕੌਣੀ ਫਰੀਦਕੋਟ ਦੇ ਵਿੱਚੋਂ ਮੇਰੇ ਵੀਰੋ। ਇਹ ਬੱਲਰਿਆਂ ਵਾਲਾ ਮਨਦੀਪ kabaddi ਪਾ ਰਿਹਾ ਹੈ। ਅਣਦਾਣੇ ਵਾਲਿਆ, ਆਓ ਚਰਚਾ ਇੰਗਲੈਂਡ ਦੇ ਵਿੱਚ ਹੋਈ ਹੈ ਕ੍ਰਿਸ਼ਨ ਸਿੰਘ ਨੈਣ ਦੇ ਪੁੱਤ ਦੀ, ਪਰ ਚੱਕ ਦੇਸ ਰਾਜ ਵਾਲਾ ਗੱਗੀ ਮਿੱਠੂ ਦਾ ਚੇਲਾ ਆਓ ਲੁੱਟ ਗਿਆ ਮੇਲਾ। ਮਿੱਠੂ ਦਾ ਚੇਲਾ,
ਮਿੱਠੂ ਦਾ ਚੇਲਾ ਲੁੱਟ ਗਿਆ ਮੇਲਾ। ਜਲੰਧਰ ਇਲਾਕੇ ਦਾ ਚੋਬਰ ਕਮਾਲ ਕਰ ਗਿਆ ਮੇਰੇ ਮਿੱਤਰੋ।
ਤਾੜੀਆਂ ਤਾੜੀਆਂ
ਫਗਵਾੜਾ ਫਿਲੌਰ ਜਲੰਧਰ, ਫਗਵਾੜਾ ਫਿਲੌਰ ਜਲੰਧਰ, ਆਹ ਚੱਕ ਦੇਸਰਾਜ ਦੀ ਧਰਤੀ ਆ ਦੇ ਵਿੱਚ ਮੇਰੇ ਮਿੱਤਰੋ ਕਮਾਲ ਕਰ ਦਿੱਤੀ ਹੈ ਬੌਪਰੀਆ ਰਕੇ।